ਕਿ ਅਮਿਤ ਜੈਨ ਜਿਹੜੇ ਸ਼ਖਸ ਨੇ, ਉਹ ਆਪਣੇ ਆਪ 'ਚ ਕੀ ਵਜੂਦ ਰੱਖਦੇ ਨੇ, ਭਗਵੰਤ ਮਾਨ ਸਰਕਾਰ ਨਾਲ ਜਾਂ ਕੇਜਰੀਵਾਲ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ?
ਉਹ ਬੰਦਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਹੀ ਬੰਦਾ ਨਿਕਲਿਆ। ਮਾਲੀ ਜੀ ਇੱਕ ਟਿੱਪਣੀਕਾਰ ਨੇ, ਮਾਲੀ ਜੀ ਇੱਕ ਐਕਟਿਵਿਸਟ ਨੇ, ਮਾਲੀ ਜੀ ਇੱਕ ਪੋਲੀਟੀਕਲ ਕਮੈਂਟੇਟਰ ਨੇ। ਉਹ ਕੋਈ ਅੱਤਵਾਦੀ ਥੋੜੀ, ਕੋਈ ਗੈਂਗਸਟਰ ਥੋੜੀ ਹੈ।
ਤਾਂ ਜਿਹੜਾ ਇਹ ਡਿਸੀਜਨ ਲਿਆ ਗਿਆ ਵੀ ਮਾਲਵਿੰਦਰ ਮਾਲੀ ਨੂੰ ਹੱਥ ਪਾਓ ਤੇ ਉਹਨਾਂ ਨੂੰ ਭੇਜੋ, ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਹੁਣ ਪੱਕੇ ਪੈਰੀ ਹੋ ਕੇ ਆ ਰਹੀ ਹੈ?
ਉਹ ਡਰਾਉਣਾ ਚਾਹੁੰਦੇ ਆ, ਪਰ ਇਹ ਪੰਜਾਬ ਦੇ ਲੋਕ ਨੇ, ਇਹੋ ਜਿਹੀਆਂ ਚੀਜ਼ਾਂ ਨਾਲ ਡਰਦੇ ਨਹੀਂ। ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਬਿਲਕੁਲ ਬੇਵਕੂਫੀ ਕੀਤੀ ਹੈ। ਲੋਕ ਡਰਦੇ ਨਹੀਂ ਇਹਨਾਂ ਚੀਜ਼ਾਂ ਤੋਂ, ਲੋਕ ਹੋਰ ਉੱਭਰ ਕੇ ਬਾਹਰ ਆਉਂਦੇ ਨੇ।
ਉਹ ਚਾਹੁੰਦੇ ਨੇ ਇਸ ਧਰਤੀ ਤੇ ਕੋਈ ਬੋਲ ਨਾ ਉੱਠੇ, ਜਿਹੜਾ ਬੋਲੇ ਬਸ ਉਹਨਾਂ ਦੀ ਹਾਮੀ ਭਰੇ।
ਬੀਤੇ ਕੱਲ ਮਾਲਵਿੰਦਰ ਮਾਲੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਦੇ ਐਫ ਆਈ ਆਰ ਦਰਜ ਹੋਈ ਹੈ ਤੇ ਜਿਹੜੇ ਨੇ ਉਹਨਾਂ ਦੇ ਐਫ ਆਈ ਆਰ ਦਰਜ ਕਰਵਾਈ ਆ, ਉਹ ਅਮਿਤ ਜੈਨ ਨਾਂ ਦੇ ਸ਼ਖਸ ਨੇ, ਜਿਹੜੇ ਕਿ ਪੰਜਾਬ ਗਊ ਸੇਵਕ ਜਿਹੜਾ ਕਮਿਸ਼ਨ ਆ ਉਸ ਦੇ ਵਿੱਚ ਮੈਂਬਰ ਨੇ। ਸਾਡੇ ਨਾਲ ਮਾਨਿਕ ਗੋਇਲ ਨੇ, ਜਾਣ ਪਛਾਣ ਦੀ ਲੋੜ ਨਹੀਂ ਹੈਗੀ, ਸਾਰੇ ਉਹਨਾਂ ਬਾਰੇ ਜਾਣਦੇ ਨੇ, ਆਰਟੀਆਈ ਐਕਟਿਵਿਸਟ ਨੇ, ਬਹੁਤ ਸਾਰੇ ਸੋਸ਼ਲ ਐਕਟ ਮੁੱਦੇ ਚੱਕਦੇ ਨੇ ਸਰਕਾਰਾਂ ਦੇ ਖਿਲਾਫ। ਤੇ ਇਹਨਾਂ ਨੇ ਉਹਨਾਂ ਦੀ ਪੜਤਾਲ ਕੀਤੀ ਹੈ ਉਹਨਾਂ ਦੇ ਪਿਛੋਕੜ ਬਾਰੇ, ਅਮਿਤ ਜੈਨ ਦੇ ਪਿਛੋਕੜ ਬਾਰੇ, ਜਿਨ੍ਹਾਂ ਨੇ ਮਾਲਵਿੰਦਰ ਮਾਲੀ ਦੇ ਖਿਲਾਫ ਪਰਚਾ ਦਰਜ ਕਰਵਾਇਆ। ਆਪਾਂ ਇਹਨਾਂ ਤੋਂ ਜਾਣਦੇ ਹਾਂ, ਮਾਨਿਕ ਗੋਇਲ ਉਹਨਾਂ ਤੋਂ, ਕੀ ਇਹਨਾਂ ਦੀ ਪੜਤਾਲ ਦੇ ਵਿੱਚ ਸਾਹਮਣੇ ਆਇਆ ਕਿ ਅਮਿਤ ਜੈਨ ਜਿਹੜੇ ਸ਼ਖਸ ਨੇ ਉਹ ਆਪਣੇ ਆਪ 'ਚ ਕੀ ਵਜੂਦ ਰੱਖਦੇ ਨੇ, ਭਗਵੰਤ ਮਾਨ ਸਰਕਾਰ ਨਾਲ ਜਾਂ ਕੇਜਰੀਵਾਲ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ। ਬਾਈ ਜੀ ਸਤਿ ਸ਼੍ਰੀ ਅਕਾਲ। ਤੁਸੀਂ ਫੋਲੋ ਕਰ ਰਹੇ ਹੋ ਅਮਿਤ ਜੈਨ ਉਹਨਾਂ ਬਾਰੇ ਜਾਂ ਕੋਈ ਵੀ ਐਫ ਆਈ ਆਰ ਜਦੋਂ ਹੁੰਦੀ ਹੈ, ਚਲੋ ਕੰਪਲੇਨੈਂਟ ਵੱਲ ਧਿਆਨ ਜਾਂਦਾ, ਤਾਂ ਤੁਹਾਨੂੰ ਤੁਸੀਂ ਜਦੋਂ ਤੁਹਾਡੇ ਮਨ 'ਚ ਕਿਉਂ ਆਇਆ ਵੀ ਇਹਨਾਂ ਦੀ ਪੜਤਾਲ ਕੀਤੀ ਜਾਵੇ?
ਦੇਖੋ, ਆਪਾਂ ਜਦੋਂ ਮਾਲੀ ਸਾਹਿਬ ਤੇ ਇਹ ਪਰਚਾ ਹੋਇਆ ਸੀਗਾ, ਉਹ ਸਾਨੂੰ ਸ਼ੁਰੂ ਤੋਂ ਪਤਾ ਸੀ ਕਿ ਇਹ ਪਰਚਾ ਪੋਲੀਟੀਕਲ ਹੈ, ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕਿਉਂਕਿ ਜਿਹਦੇ ਮਾਲੀ ਸਾਹਿਬ ਨੇ ਉਹਨਾਂ ਨੇ ਕਦੇ ਧਰਮ ਦੀ ਇਦਾਂ ਪੁੱਠੀ ਸਿੱਧੀ ਟਿੱਪਣੀ ਉਹਨਾਂ ਨੇ ਕਦੇ ਨਹੀਂ ਕੀਤੀ ਉਹਨਾਂ ਨੇ ਹਮੇਸ਼ਾ ਰਾਜਨੀਤਿਕ ਟਿੱਪਣੀ ਕੀਤੀ ਆ ਤੇ ਨਾਲ ਹੀ ਉਹ ਕ੍ਰਿਟੀਕ ਜ਼ਰੂਰ ਨੇ ਸਰਕਾਰਾਂ ਦੇ, ਜਿਹੜਾ ਕਿ ਸਰਕਾਰ ਕੁਝ ਗਲਤ ਕਰਦੀ ਹੈ ਉਹਨਾਂ ਬਾਰੇ ਬੋਲਦੇ ਆ।
ਜੀ।
ਉਹਨਾਂ ਦੀ ਜਿਹੜੀ ਸਮਝ ਆ ਉਹ ਬਹੁਤ ਜ਼ਿਆਦਾ ਰਾਜਨੀਤਿਕ ਸਮਝ ਚੰਗੀ ਹੈਗੀ, ਉਹ ਇੱਕ ਮਤਲਬ ਸਰਕਾਰ ਨੂੰ ਸ਼ੀਸ਼ਾ ਦਿਖਾਉਂਦੇ ਨੇਗੇ। ਤਾਂ ਕਰਕੇ ਸਰਕਾਰਾਂ ਨੇ ਜ਼ਰੂਰ ਇਹ ਕੋਈ ਤਰੀਕਾ ਅਪਣਾਇਆ ਹੈਗਾ ਉਹਨਾਂ ਤੇ ਪਰਚਾ ਪਾਉਣ ਦਾ। ਜਦੋਂ ਏਐਸਆਈ ਆਇਆ, ਜਦੋਂ ਉੱਥੇ ਸੀਆਈਏ ਇੰਚਾਰਜ ਉਹਨਾਂ ਦੇ ਘਰੇ ਆਇਆ ਸੀਗਾ, ਉਹਨਾਂ ਨੂੰ ਜਿਹੜਾ ਉਹਨਾਂ ਨੇ ਸੈਕਸ਼ਨ ਕਿਹਾ ਸੀਗਾ IT act ਦਾ, ਉਹ ਬਿਲਕੁਲ ਵੀ ਉਸ ਐਫ ਆਈ ਆਰ ਦੇ ਵਿੱਚ ਨਹੀਂ ਸੀ। ਉਹ ਤੋਂ ਸਾਫ਼ ਪਤਾ ਲੱਗਦਾ ਸੀ ਕਿ ਸਾਨੂੰ ਜਦੋਂ ਐਫ ਆਈ ਆਰ ਆਈ ਕਿ ਐਫ ਆਈ ਆਰ ਬਾਅਦ ਦੇ ਵਿੱਚ ਲਿਖੀ ਗਈ ਹੈ, ਬਾਅਦ ਦੇ ਵਿੱਚ ਘੜੀ ਗਈ ਹੈ, ਕੋਈ ਬੰਦਾ ਵੀ ਜ਼ਰੂਰ ਚਾਹੀਦਾ ਹੁੰਦਾ ਉਹਦੇ ਲਈ। ਫਿਰ ਉਹ ਅਮਿਤ ਜੈਨ ਦਾ ਨਾਮ ਆਇਆ ਐਰੋਸਿਟੀ ਤੋਂ। ਫਿਰ ਉਹਦੀ ਅਸੀਂ ਆਪਦੀ ਐਡਵਾਂਸ ਸਰਚ ਜਿਵੇਂ ਕਰਦੇ ਆਂਗੇ ਪੋਲਿਟਿਕਸ ਦੇ ਵਿੱਚ, ਜਿੱਦਾਂ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ ਜਾਂ ਕੋਈ ਵੈਬਸਾਈਟਸ ਨੇਗੀਆਂ, ਉੱਥੋਂ ਕੀਤੀ ਕਿ ਬੰਦੇ ਕੌਣ ਨੇ। ਉਹ ਬੰਦਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਹੀ ਬੰਦਾ ਨਿਕਲਿਆ। ਰਿਸਰਚ ਤੋਂ ਬਾਅਦ ਪਤਾ ਲੱਗਿਆ ਕਿ ਉਹ ਗਊ ਕਮਿਸ਼ਨ ਦਾ ਵੀ ਮੈਂਬਰ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਨਹੀਂ, ਗਊ ਕਮਿਸ਼ਨ ਪੰਜਾਬ ਦਾ ਸਰਕਾਰੀ ਕਮਿਸ਼ਨ ਹੈਗਾ, ਜਿੱਥੇ ਪੰਜਾਬ ਸਰਕਾਰ ਦੀ ਗ੍ਰਾਂਟ ਜਾਂਦੀ ਹੈ, ਪੈਸੇ ਜਾਂਦੇ ਨੇ, ਉਹਦੇ ਵੀ ਫਾਇਦੇ ਲੈਂਦੇ ਨੇਗੇ ਇੱਕ, ਤੇ ਉਹਦਾ ਵੀ ਮੈਂਬਰ ਬਣਾਇਆ ਹੋਇਆ ਪੰਜਾਬ ਸਰਕਾਰ ਨੇ। ਉਸ ਤੋਂ ਬਾਅਦ ਸਾਨੂੰ ਹੋਰ ਪਤਾ ਲੱਗਿਆ ਕਿ ਇਹ ਮੋਹਾਲੀ ਦੇ ਵਿੱਚ ਟ੍ਰੇਡ ਵਿੰਗ ਦਾ ਵੀ ਸੈਕਟਰੀ ਦੀ ਪੋਸਟ ਸ਼ਾਇਦ ਇੱਕ ਇੱਕ ਇਹਨਾਂ ਕੋਲ ਅਹੁਦਾ ਹੈਗਾ ਹੈਗਾ। ਤੇ ਨਾਲ ਹੀ ਇਹ ਪਤਾ ਲੱਗਿਆ ਕਿ ਬਹੁਤ ਸਾਰੇ ਮੰਤਰੀਆਂ ਨਾਲ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੀ ਤਸਵੀਰਾਂ ਨੇਗੀਆਂ। ਮਤਲਬ ਇੱਕ ਵਪਾਰੀ ਹੈ ਬੇਸਿਕਲੀ, ਜਿਹੜਾ ਕਿ ਗਊ ਕਮਿਸ਼ਨ ਦੇ ਵਿੱਚ ਵੀ, ਉਸ ਤੋਂ ਬਾਅਦ ਇੱਕ ਇਹਨਾਂ ਨੇ ਜਾਲੀ ਚੈਨਲ ਬਣਾਇਆ ਹੋਇਆ ਹੈਗਾ ਜਿਹੜਾ ਕਿ ਐਡਸ ਲੈਣ ਲਈ ਬਣਾਇਆ ਹੋਇਆ, ਉਹ ਵੀ ਘੋਖ ਘੋਖ ਦੇ ਵਿੱਚ ਸਾਹਮਣੇ ਆਇਆ।
ਅੱਛਾ। ਹੂੰ
ਤਾਂ ਫਿਰ ਇਹ ਸਾਰਾ ਪਤਾ ਲੱਗਿਆ ਕਿ ਉਹ ਤੋਂ ਕਲੀਅਰ ਹੋ ਗਿਆ ਕਿ ਜਿਹੜਾ ਇਹ ਬੰਦਾ, ਜਿਹੜੇ ਬੰਦੇ ਨੇ ਐਫ ਆਈ ਆਰ ਕਰਾਈ ਹੈਗੀ, ਉਹ ਬੰਦਾ ਸਰਕਾਰ ਨੇ ਆਪ ਪਲਾਂਟ ਕੀਤਾ।
ਹੂੰ
ਮਾਲਵਿੰਦਰ ਮਾਲੀ ਜੀ ਨੂੰ ਆਰਡਰ ਆ ਗਿਆ ਫੜਨ ਦਾ, ਉਹ ਤੱਕ ਸੀਆਈਏ ਇੰਚਾਰਜ ਨੂੰ ਪਰਚਾ ਨਹੀਂ ਪਤਾ ਸੀ ਕੀ ਦਰਜ ਕੀਤਾ। ਉਸ ਤੋਂ ਬਾਅਦ ਇਹਨੂੰ ਰਾਤ ਨੂੰ ਰਾਤੋਂ ਰਾਤ ਇਹਨੂੰ ਐਫ ਆਈ ਆਰ ਦੇ ਇਹ ਤੋਂ ਐਫ ਆਈ ਆਰ ਕਰਾਈ ਗਈ ਤੇ ਉਸ ਤੋਂ ਬਾਅਦ ਆਪਣਾ ਬੰਦਾ ਉਸ ਤੇ ਮਾਲੀ ਮਾਲੀ ਸਾਹਿਬ ਦੇ ਸਵੇਰ ਤੱਕ ਇਹ ਐਫ ਆਈ ਆਰ ਜਿਹੜੀ ਕਰਕੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ।
ਖੜਾ ਕੀਤਾ। ਹੂੰ ਹੂੰ ਤਾਂ ਇਹਦਾ ਮਤਲਬ ਜਿਹੜਾ ਪਰਚਾ ਸਾਰਾ ਇਹ ਆਫਟਰ ਥਾਟ ਹੈਗਾ ਵੀ ਆਹ ਬੰਦਾ ਖੜਾ ਕਰਨਾ, ਇਦਾਂ ਦਾ ਕੰਮ ਕਰਨਾ।
ਨਹੀਂ, ਨੈਚੁਰਲੀ ਆਫਟਰ ਥਾਟ ਹੈ। ਜਦੋਂ ਕੋਈ ਦੇਖੋ ਇੱਕ ਸੀਆਈਏ ਇੰਚਾਰਜ ਦੀ ਕੁਰਸੀ ਹੈ, ਉਹ ਵੀ ਸੀਆਈਏ ਇੰਚਾਰਜ ਖਰੜ ਜਿਹੜਾ ਕਿ ਹੁਣ ਵੀ ਵਿਵਾਦਾਂ 'ਚ ਰਿਹਾ, ਮਸ਼ਹੂਰ ਰਿਹਾ ਇੱਕ ਇੰਟਰਵਿਊ ਕਰਕੇ, ਉਹੀ ਬੰਦੇ ਨੇ ਜਿਨ੍ਹਾਂ ਨੇ ਪਿਛਲੇ ਦਸ ਮਹੀਨਿਆਂ ਦੇ ਵਿੱਚ ਇੱਕ ਇਨਵੈਸਟੀਗੇਸ਼ਨ ਕਰਨੀ ਸੀ, ਉਹ ਵੀ ਝੂਠੀ ਇਨਵੈਸਟੀਗੇਸ਼ਨ ਕਰਕੇ ਇਸ ਜਗ੍ਹਾ ਦੀ ਕੋਰਟ ਦੇ ਵਿੱਚ ਦਿੱਤੀ ਸੀ।
ਹਾਂ ਹਾਂ ਬਿਲਕੁਲ। ਹਾਂ ਬਿਲਕੁਲ
ਉਸ ਤੋਂ ਪਹਿਲਾਂ ਇਸੇ ਜਗ੍ਹਾ ਤੇ ਇੱਕ ਇੰਟਰਵਿਊ, ਵਿਵਾਦਿਤ ਇੰਟਰਵਿਊ ਹੋਇਆ ਸੀ ਗੈਂਗਸਟਰ ਦਾ, ਉਹਦੀ ਕੋਈ ਇਹਨਾਂ ਨੇ ਜਾਣਕਾਰੀ ਨਹੀਂ ਦਿੱਤੀ।
ਬਿਲਕੁਲ
ਇੱਥੋਂ ਦੇ ਬੰਦੇ ਨੇ ਸਾਰੇ, ਉਹ ਉਹੀ ਵਿਵਾਦਿਤ ਥਾਣਾ ਹੈ ਇਹ, ਤੇ ਉੱਥੋਂ ਦੇ ਉੱਥੋਂ ਦੀਆਂ ਟੀਮਾਂ ਭੇਜੀਆਂ ਗਈਆਂ ਮਾਲੀ ਜੀ ਨੂੰ ਗ੍ਰਿਫਤਾਰ ਕਰਨ ਦੇ ਲਈ। ਮਾਲੀ ਜੀ ਕੀ ਨੇ? ਮਾਲੀ ਜੀ ਇੱਕ ਟਿੱਪਣੀਕਾਰ ਨੇ, ਮਾਲੀ ਜੀ ਇੱਕ ਐਕਟਿਵਿਸਟ ਨੇ, ਮਾਲੀ ਜੀ ਇੱਕ ਪੋਲੀਟੀਕਲ ਕਮੈਂਟੇਟਰ ਨੇ। ਉਹ ਕੋਈ ਅੱਤਵਾਦੀ ਥੋੜੀ, ਕੋਈ ਗੈਂਗਸਟਰ ਥੋੜੀ ਹੈ, ਜਾਂ ਕੋਈ ਕੋਈ ਉਹ ਰੇਪ ਜਾਂ ਕੋਈ ਮਰਡਰ ਕਰਕੇ ਥੋੜੀ ਭੱਜੇ ਵੀ ਤੁਸੀਂ ਇਸ ਤਰੀਕੇ ਦੇ ਨਾਲ ਸੀਆਈਏ ਦੀਆਂ ਟੀਮਾਂ, ਮਲਟੀਪਲ ਟੀਮਾਂ ਭੇਜਤੀਆਂ ਗ੍ਰਿਫਤਾਰ ਕਰਨ ਦੇ ਲਈ।
ਬਿਲਕੁਲ। ਹੂੰ ਹੂੰ
ਮਤਲਬ ਇਹ ਸਾਰਾ ਪਲਾਂਟਡ ਆਫਟਰ ਥਾਟ ਇਹ ਸਾਰਾ ਕੀਤਾ ਗਿਆ ਹੈਗਾ। ਗੱਲ ਸਿਰਫ ਇੰਨੀ ਸੀ ਕਿ ਮਾਲੀ ਸਾਹਿਬ ਨੇ ਕੁਝ ਟਿੱਪਣੀਆਂ ਕੀਤੀਆਂ, ਤਿੱਖੀਆਂ ਟਿੱਪਣੀਆਂ ਕੀਤੀਆਂ ਕਿ ਭਗਵੰਤ ਮਾਨ ਸਾਹਿਬ ਨੂੰ ਇਹਨਾਂ ਨੇ ਇੱਜ਼ਤ ਨਹੀਂ ਦਿੱਤੀ ਜਦੋਂ ਕੇਜਰੀਵਾਲ ਦੇ ਪ੍ਰੋਗਰਾਮ ਦੇ ਵਿੱਚ ਗਏ ਸੀ, ਸਾਈਡ ਤੇ ਬਿਠਾਈ ਰੱਖਿਆ। ਦੂਜੀ ਇਹਨਾਂ ਨੇ ਟਿੱਪਣੀ ਕੀਤੀ ਸੀ, ਕੇਜਰੀਵਾਲ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਮੈਂ ਅਗਨੀ ਪ੍ਰੀਖਿਆ ਚੋਂ ਨਿਕਲੂੰਗਾ, ਵੀ ਉਹ ਗਲਤ ਹੈ। ਜਿਹੜੇ ਹਿੰਦੂ ਗੋਡਸ ਨੇ ਜਾਂ ਕੋਈ ਵੀ ਗੋਡ ਹੈ, ਉਹਨੂੰ ਜਿਹੜੇ ਲੀਡਰ ਆਪਣੇ ਨਾਲ ਜੋੜਦੇ ਨੇਗੇ ਵੀ ਉਹ ਗਲਤ ਹੈ।
ਜੀ।
ਉਹਨਾਂ ਨੇ ਤਾਂ ਉਲਟ ਕਿਹਾ ਸੀਗਾ, ਉਹਨਾਂ ਨੇ ਤਾਂ ਸਮਕਾਲੀ ਧਰਮ ਨੂੰ ਇੱਜ਼ਤ ਦਿੱਤੀ ਸੀ।
ਹੂੰ
ਜਿਹੜੇ ਲੀਡਰ ਨੇਗੇ ਉਹ ਜਿਹੜੇ ਗੋਡਸ ਨੇ ਉਹਨਾਂ ਨੂੰ ਆਪਣੇ ਨਾਲ ਕਿਉਂ ਜੋੜਦੇ ਆ, ਉਹ ਚੀਜ਼ ਤੇ ਪਰਚਾ ਪਾ ਦਿੱਤਾ। ਦੇਖੋ ਕਿੰਨੀ ਬੇਵਕੂਫੀ ਹੈ। ਉਸ ਤੋਂ ਬਾਅਦ ਸੀਆਈਏ ਇੰਚਾਰਜ ਜਿਹੜਾ ਹੈਗਾ ਉਹਨੂੰ ਇਹ ਤਾਂ ਪਤਾ ਹੀ ਹੁੰਦਾ ਨਾ ਕਿ ਮੈਂ ਕਿਸ ਐਫ ਆਈ ਆਰ ਦੇ ਵਿੱਚ ਚੱਕਣ ਜਾ ਰਿਹਾ, ਉਹਨੂੰ ਇਹ ਵੀ ਨਹੀਂ ਪਤਾ ਸੀਗਾ।
ਜੀ।
ਇਸ ਤੋਂ ਸਾਫ਼ ਪਤਾ ਲੱਗਦਾ ਕਿ ਆਫਟਰ ਥਾਟ ਹੈ, ਸਿਰਫ ਪੋਲੀਟੀਕਲ ਇੱਕ ਫੋਨ ਆਇਆ। ਉਹੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕੀਤੀ ਸੀ ਕਿ ਪੰਜਾਬ ਦੇ ਵਿੱਚ ਜੇ ਛੇ ਵਜੇ ਤੋਂ ਬਾਅਦ ਕੋਈ ਆਰਡਰ ਹੁੰਦੇ ਨੇਗੇ ਤਾਂ ਉਹਨੂੰ ਬਾਹਲਾ ਸੀਰੀਅਸ ਲੈਣ ਦੀ ਲੋੜ ਨਹੀਂ, ਸਮਝ ਜਾਣਾ ਚਾਹੀਦਾ ਕਿ ਉਹ ਇੱਕ ਵਰਬਲ ਆਰਡਰ ਨੇ, ਉਸ ਤੋਂ ਬਾਅਦ ਉਹ ਤੇ ਕੰਮ ਹੋਣਾ ਹੈਗਾ, ਉੱਤੋਂ ਆਏ ਹੋਏ ਆਰਡਰ ਨੇ, ਕਿਉਂ ਆਇਆ ਸਭ ਨੂੰ ਪਤਾ ਹੈ, ਤੇ ਉਹ ਬਿਲਕੁਲ ਗਲਤ ਹੈ। ਜੇ ਉਸ ਤੋਂ ਬਾਅਦ ਘੜਿਆ ਗਿਆ ਸਾਰਾ ਕੁਝ ਜਿਹੜਾ ਕਿ ਸਭ ਨੂੰ ਸਾਫ਼ ਅੱਜ ਪਤਾ ਹੀ ਲੱਗ ਗਿਆ।
ਤਾਂ ਮਾਲਵਿੰਦਰ ਮਾਲੀ ਕਾਫੀ ਸਮੇਂ ਤੋਂ ਬੋਲ ਰਹੇ ਸੀ, ਉਹ ਤੋਂ ਸਰਕਾਰ ਬਣੀ ਆ, ਜਦੋਂ ਕੈਂਪੇਨ ਵੀ ਚੱਲਦਾ ਸੀ ਇਲੈਕਸ਼ਨ ਦਾ, ਉਹ ਆਮ ਆਦਮੀ ਪਾਰਟੀ ਦੇ ਮਨਸੂਬੇ ਜਾਣਦੇ ਸੀ, ਪਰ ਉਹਨਾਂ ਨੂੰ ਹੱਥ ਨਹੀਂ ਸੀ ਪਿਆ। ਤੇ ਇਹ ਪਹਿਲਾਂ ਵੀ ਵਿਕਟਮਾਈਜੇਸ਼ਨ ਤਾਂ ਸਰਕਾਰਾਂ 'ਚ ਹੁੰਦੀ ਰਹੀ ਹੈ, ਭਗਵੰਤ ਮਾਨ ਸਰਕਾਰ ਵੀ ਕਰ ਰਹੀ ਹੈ। ਤਾਂ ਜਿਹੜਾ ਇਹ ਡਿਸੀਜਨ ਲਿਆ ਗਿਆ ਵੀ ਮਾਲਵਿੰਦਰ ਮਾਲੀ ਨੂੰ ਹੱਥ ਪਾਓ ਤੇ ਉਹਨਾਂ ਨੂੰ ਭੇਜੋ, ਤੁਹਾਨੂੰ ਕੀ ਲੱਗਦਾ ਕਿ ਸਰਕਾਰ ਹੁਣ ਪੱਕੇ ਪੈਰੀ ਹੋ ਕੇ ਆ ਰਹੀ ਹੈ? ਇਹ ਹੋ ਇਹਦਾ ਮੈਸੇਜ ਕੀ ਹੈ ਇਸ ਗੱਲ ਦਾ?
ਦੇਖੋ, ਮੈਸੇਜ ਤਾਂ ਇਹ ਐਕਟਿਵਿਸਟ ਨੂੰ ਜਾਂ ਜਿਹੜੇ ਬੋਲਦੇ ਨੇ ਲੋਕ ਮਾੜਾ ਮੋਟਾ ਕੁਝ, ਕੋਈ ਐਕਟਿਵਿਸਟ ਨੇ, ਕੋਈ ਆਪੋਜੀਸ਼ਨ ਦੇ ਬੰਦੇ ਨੇ ਜਾਂ ਕੋਈ ਲੋਕ ਨੇ ਜਿਹੜੇ ਸਰਕਾਰ ਦੀਆਂ ਗਲਤੀਆਂ ਦੱਸਦੇ ਆ ਕਿ ਤੁਸੀਂ ਇੱਥੇ ਗਲਤ ਕਰਦੇ ਹੋ, ਇੱਥੇ ਆਹ ਗਲਤ ਡਿਸੀਜਨ ਲੈਂਦੇ ਹੋ, ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਇੱਥੇ ਗਲਤ ਪੈਸਾ ਖਰਚ ਰਹੇ ਹੋ, ਤੁਸੀਂ ਇੰਨਾ ਖਰਚਾ ਕਰਤਾ, ਤੁਹਾਡੀ ਗਲਤ ਪਾਲਿਸੀ ਹੈ, ਇਹ ਚੀਜ਼ਾਂ ਬੋਲਦੇ ਨੇ, ਸਵਾਲ ਕਰਦੇ ਨੇ। ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਨਾ ਬੋਲੋ ਹੁਣ, ਉਹ ਡਰਾਉਣਾ ਚਾਹੁੰਦੇ ਆ।
ਹੂੰ
ਪਰ ਇਹ ਪੰਜਾਬ ਦੇ ਲੋਕ ਨੇ, ਇਹੋ ਜਿਹੀਆਂ ਚੀਜ਼ਾਂ ਨਾਲ ਡਰਦੇ ਨਹੀਂ। ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਬਿਲਕੁਲ ਬੇਵਕੂਫੀ ਕੀਤੀ ਹੈ। ਲੋਕ ਡਰਦੇ ਨਹੀਂ ਇਹਨਾਂ ਚੀਜ਼ਾਂ ਤੋਂ, ਲੋਕ ਹੋਰ ਉੱਭਰ ਕੇ ਬਾਹਰ ਆਉਂਦੇ ਨੇ। ਤੁਸੀਂ ਦੇਖੋਗੇ ਪਹਿਲਾਂ ਤਾਂ ਇਕੱਲੇ ਮਾਲੀ, ਤੁਹਾਨੂੰ ਲੱਗਦਾ ਹੋਣਾ ਕਿ ਇਕੱਲੇ ਮਾਲੀ ਜੀ ਬੋਲਦੇ ਨੇ, ਅੱਜ ਹਜ਼ਾਰ ਜਣਾ ਹੋਰ ਬੋਲ ਰਿਹਾ। ਸਾਰੇ ਪੂਰੇ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਲੱਖਾਂ ਲੋਕ ਗੱਲ ਕਰ ਰਹੇ ਨੇ, ਤੁਹਾਨੂੰ ਸਵਾਲ ਕਰ ਰਹੇ ਨੇਗੇ। ਮੈਂ ਸਮਝਦਾ ਵੀ ਜੇ ਤਾਂ ਤੁਸੀਂ ਉਹ ਛੇ ਵਜੇ ਵਾਲੀ ਗੱਲ ਹੈ ਤਾਂ ਨਹੀਂ, ਜੇ ਤੁਹਾਡਾ ਕੋਈ ਸਲਾਹਕਾਰ ਵੀ ਸਲਾਹਾਂ ਦਿੰਦਾ, ਆਪਣੇ ਸਲਾਹਕਾਰ ਬਦਲੋ ਬਿਲਕੁਲ, ਕਿਉਂਕਿ ਇਹ ਚੀਜ਼ਾਂ ਲੋਕਾਂ ਨੂੰ ਤੁਸੀਂ ਦੱਬ ਕੇ ਇਦਾਂ ਗ੍ਰਿਫਤਾਰ ਕਰਕੇ ਕੀ ਕਰ ਲਓਗੇ ਤੁਸੀਂ? ਮਾਲੀ ਜੀ ਨੂੰ ਅੰਦਰ ਬਿਠਾ ਕੇ ਮੈਨੂੰ ਦੱਸੋ ਕਿ ਉਹ ਤੁਹਾਨੂੰ ਲੱਗਦਾ ਵੀ ਜਿਹੜਾ ਬੰਦਾ ਇੰਨੀਆਂ ਮੂਵਮੈਂਟਾਂ 'ਚੋਂ ਗੁਜ਼ਰਿਆ ਹੈਗਾ, ਉਹਨੂੰ ਤੁਸੀਂ ਕੋਈ ਦਸ ਬਾਰਾਂ ਦਿਨ ਅੰਦਰ ਬਿਠਾ ਕੇ ਕੀ ਹੋ ਜਾਊਗਾ? ਤੁਸੀਂ ਇਹਦਾ ਲੋਕਾਂ ਦਾ ਡਰ ਕੱਢਦੇ ਪਏ ਹੋਗੇ, ਆਹ ਗ੍ਰਿਫਤਾਰੀਆਂ, ਪੁਲਿਸ ਦਾ ਡਰ ਲੋਕਾਂ ਦਾ ਕੱਢਦੇ ਪਏ ਹੋ। ਚੀਜ਼ਾਂ ਦੂਰੋਂ ਹੀ ਸੋਹਣੀਆਂ ਲੱਗਦੀਆਂ ਨੇ, ਜਦੋਂ ਤੁਸੀਂ ਇਹਨਾਂ ਦਾ ਮਿਸਯੂਜ਼ ਕਰਨ ਲੱਗ ਜਾਂਦੇ ਹੋ ਤਾਂ ਨੈਚੁਰਲੀ ਲੋਕਾਂ ਦਾ ਡਰ ਨਿਕਲ ਜਾਂਦਾ।
ਹੂੰ ਤੇ ਮੇਰਾ ਲਾਸਟ ਸਵਾਲ ਆ ਤੁਹਾਨੂੰ, ਮਤਲਬ ਕਿ ਚਾਹੇ ਉਹ ਕੰਪਲੇਨੈਂਟ ਦੀ ਪ੍ਰੋਫਾਈਲ ਤੇ ਜਾਈਏ, ਚਾਹੇ ਇਹਨਾਂ ਨੂੰ ਫੜਨ ਦਾ ਤਰੀਕਾ ਹੈ, ਜਾਂ ਤੁਸੀਂ ਨੀਤੀਆਂ ਟਿੱਪਣੀਆਂ ਤੇ ਹਮੇਸ਼ਾ ਟਿੱਪਣੀਆਂ ਕਰਦੇ ਰਹਿੰਦੇ ਹੋ ਪੰਜਾਬ ਜਿਹੜੀ ਜਿਹੜੀ ਫੰਕਸ਼ਨਿੰਗ ਆ ਗਵਰਨਮੈਂਟ ਦੀ, ਤਾਂ ਤੁਸੀਂ ਉਹ 'ਚ ਪ੍ਰੋਫੈਸ਼ਨਲਿਜ਼ਮ ਕਿੰਨਾ ਕੁ ਦੇਖਦੇ ਹੋ ਪਰ ਆਮ ਆਦਮੀ ਪਾਰਟੀ ਦੀ ਫੰਕਸ਼ਨਿੰਗ 'ਚ?
ਦੇਖੋ, ਪ੍ਰੋਫੈਸ਼ਨਲਿਜ਼ਮ ਤਾਂ ਬਿਲਕੁਲ ਨਹੀਂ ਗਾ। ਇਹਨਾਂ ਦੇ ਦੋ ਤਿੰਨ ਮਿੱਥੀਆਂ ਹੋਈਆਂ ਚੀਜ਼ਾਂ ਨੇ। ਇੱਕ ਤਾਂ ਐਡਵਰਟਾਈਜ਼ਮੈਂਟ ਹੈਗੀ ਕਿ ਇੱਕ ਚੀਜ਼ ਨੂੰ ਥੋੜਾ ਕਰੋ ਤੇ ਬਹੁਤ ਸਾਰੀ ਐਡਵਰਟਾਈਜ਼ਮੈਂਟ ਕਰੋ। ਇੱਕ ਇੱਕ ਇਹਨਾਂ ਦੀ ਦੋ ਤਿੰਨ ਚੀਜ਼ਾਂ ਨੇ ਕਿ ਲੋਕਾਂ ਦੇ ਵਿੱਚ ਪਰਸੈਪਸ਼ਨ ਆਪਾਂ ਕਿੱਦਾਂ ਕ੍ਰੀਏਟ ਕਰੀਏ। ਜਿੱਦਾਂ ਕੇਜਰੀਵਾਲ ਜੀ ਹੁਣ ਜ਼ਮਾਨਤ ਤੇ ਬਾਹਰ ਆਏ ਆ, ਉਹਨਾਂ ਨੇ ਬਹੁਤ ਸਾਰੀਆਂ ਰੈਸਟ੍ਰਿਕਸ਼ਨਸ ਵੀ ਲਾਈਆਂ, ਪਰ ਫਿਰ ਵੀ ਇਹਨਾਂ ਨੇ ਪ੍ਰੋਪਗੇਟ ਕੀਤਾ ਕਿ ਸਾਡੀ ਬਹੁਤ ਵੱਡੀ ਜਿੱਤ ਹੋ ਗਈ। ਉਸੇ ਤਰੀਕੇ ਕੋਈ ਗਲਤ ਕੰਮ ਵੀ ਕਰਦਾ, ਚਾਰੇ ਪਾਸੇ ਬੋਰਡ ਲਵਾ ਦਿਓ, ਮੀਡੀਆ 'ਚ ਮੀਡੀਆ ਨੂੰ ਕੰਟਰੋਲ ਕਰ ਦਿਓ। ਬੇਸਿਕਲੀ ਇਹੀ ਹੋ ਰਿਹਾ, ਇੱਕ ਜਿੱਦਾਂ ਪੀਆਰ ਕੰਪਨੀ ਕੰਮ ਕਰਦੀ ਹੈ ਉਸ ਤਰੀਕੇ ਨਾਲ ਕੰਮ ਕਰਦੇ।
ਹੂੰ
ਅਦਰਵਾਈਜ਼ ਜਿਹੜੇ ਕਰਨ ਵਾਲੇ ਕੰਮ ਹੁੰਦੇ ਹੈਗੇ, ਨਸ਼ਾ ਨਸ਼ੇ ਤੇ ਕੰਮ ਕਰਨ ਵਾਲੇ ਪੰਜਾਬ ਦੇ ਵਿੱਚ ਬਹੁਤ ਸਾਰਾ ਗੈਂਗਸਟਰ ਵੱਧਦੇ ਪਏ ਆ, ਜਿਹੜੀਆਂ ਫਰੌਤੀ ਦੀਆਂ ਕਾਲਾਂ ਨੇਗੀਆਂ, ਮੈਂ ਸਮਝਦਾ ਕਿ ਇਹਨਾਂ ਦੇ ਰਾਜ ਤੋਂ ਬਾਅਦ ਵਧੀਆ ਨੇ। ਮੈਂ ਤਾਂ ਮਤਲਬ ਪਿਛਲੇ ਵੀਹਾਂ ਪੱਚੀਆਂ ਸਾਲਾਂ ਦੇ ਵਿੱਚ ਇਹ ਆਲਮੋਸਟ ਕੋਈ ਫਰੌਤੀ ਦੀਆਂ ਕਾਲਾਂ ਮੈਂ ਸੁਣੀ ਨਹੀਂ ਕਿ ਬਹੁਤ ਘੱਟ, ਜੇ ਕਦੇ ਕੋਈ ਰੇਅਰ ਹੁੰਦੀ ਸੀ ਤਾਂ ਪੂਰੇ ਪੰਜਾਬ ਦੇ ਵਿੱਚ ਰੌਲਾ ਪੈਂਦਾ ਸੀ।
ਹੂੰ
ਹੁਣ ਹਰ ਇੱਕ ਸ਼ਹਿਰ, ਹਰ ਇੱਕ ਪਿੰਡ, ਕੋਈ ਦੁਕਾਨਦਾਰ, ਮੰਡੀ ਦੇ ਵਿੱਚ ਆਮ ਹੋ ਗਏ, ਲੋਕ ਦੋ ਦੋ ਲੱਖ ਪੰਜਾਹ ਪੰਜਾਹ ਹਜ਼ਾਰ ਦੀਆਂ ਫਰੌਤੀਆਂ ਮੰਗੀ ਜਾਂਦੇ ਆ।
ਮਿਲ ਜੀ,
ਇਹਨਾਂ ਚੀਜ਼ਾਂ ਤੇ ਕੰਮ ਕਰਨਾ, ਪਰ ਇਹਨਾਂ ਦਾ ਸਾਰਾ ਧਿਆਨ ਕੀ ਹੈ? ਕਿਸੇ ਨੂੰ ਬੋਲਣ ਨਾ ਦਿਓ, ਕਿਸੇ ਨੂੰ ਕੋਈ ਸਾਡੇ ਖਿਲਾਫ ਨਾ ਬੋਲੇ, ਕੋਈ ਆਵਾਜ਼ ਨਾ ਚੱਕੇ, ਐਡਵਰਟਾਈਜ਼ਮੈਂਟ ਕਰਾ ਦਿਓ, ਪੈਸੇ ਖਰਚ ਦਿਓ ਗਲਤ ਚੀਜ਼ਾਂ ਤੇ।
ਠੀਕ ਹੈ। ਤਾਂ ਤਾਂ ਇੱਕ ਇੱਕ ਹੋਰ ਇੰਪੋਰਟੈਂਟ ਪੱਖ ਮੇਰਾ ਰਹਿ ਗਿਆ ਸੀਗਾ ਕਿ ਜਿਹੜਾ ਮਾਲਵਿੰਦਰ ਮਾਲੀ ਦਾ ਹਵਾਲਾ ਹੈ, ਤੁਹਾਡਾ ਹਵਾਲਾ ਵੀ ਉਹੀ ਹੈ ਕਿ ਮੀਡੀਆ ਦਾ ਐਂਗਲ, ਜਿਹੜੀ ਮੀਡੀਆ ਨੂੰ ਜਿਸ ਢੰਗ ਦੇ ਨਾਲ ਕੈਪਚਰ ਕੀਤਾ ਹੋਇਆ, ਮਾਲਵਿੰਦਰ ਮਾਲੀ ਵੀ ਕਾਫੀ ਇਸ ਤੇ ਬੋਲਦੇ ਸੀਗੇ, ਤਾਂ ਜਿੱਦਾਂ ਉਹਨਾਂ ਨੂੰ ਹੱਥ ਪਿਆ ਤੇ ਜਿੱਦਾਂ ਦਾ ਰਿਸਪੌਂਸ ਮੀਡੀਆ ਦਾ, ਖਾਸ ਤੌਰ ਤੇ ਮੇਨ ਸਟ੍ਰੀਮ ਦੇ ਮੀਡੀਆ ਦਾ, ਤੁਸੀਂ ਕੀ ਦੇਖਦੇ ਹੋ ਮੀਡੀਆ ਦੇ ਬਾਰੇ?
ਦੇਖੋ, ਜਦੋਂ ਇਹ ਸਰਕਾਰ ਆਈ ਹੈ, ਸਭ ਤੋਂ ਪਹਿਲਾਂ ਮੇਰੀ ਇੱਕ ਆਰਟੀਆਈ ਤੇ ਘੋਖ ਨੇ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਮੀਡੀਆ ਨੂੰ ਪਹਿਲਾਂ ਨਾਲੋਂ ਐਡ ਦੇਣ ਦੀ ਥਾਂ ਤੇ ਕਿਸ ਤਰੀਕੇ ਦੇ ਨਾਲ ਬਰਾਈਬ ਕੀਤਾ ਜਾ ਰਿਹਾ। ਇੱਕ ਹੁੰਦੀ ਹੈ ਐਡ ਦੇਣੀ ਕੋਈ ਛੋਟੀ ਥੋੜੀ ਬਹੁਤ ਵੀਹ ਪੰਜਾਹ ਹਜ਼ਾਰ ਦੀ, ਲੱਖ ਰੁਪਏ ਦੀ, ਇੱਕ ਹੁੰਦੀ ਹੈ ਬਰਾਈਬ ਕਰਨਾ ਪੱਚੀ ਲੱਖ, ਪੰਜਾਹ ਹਜ਼ਾਰ, ਕਰੋੜ, ਮਤਲਬ ਇਸ ਤਰੀਕੇ ਦੇ ਨਾਲ ਬਰਾਈਬ ਕੀਤਾ ਗਿਆ ਮੀਡੀਆ ਨੂੰ, ਉਹਨਾਂ ਨੂੰ ਡਰਾਇਆ ਗਿਆ।
ਹੂੰ
ਜਿਹੜੇ ਕੋਈ ਬੋਲਦੇ ਸੀ ਉਹਨਾਂ ਦੇ ਥੋੜੇ ਯਾਦ ਹੋਣਾ ਕਿਸ ਤਰੀਕੇ ਦੇ ਨਾਲ ਪੱਤਰਕਾਰਾਂ ਦੇ ਘਰੇ ਪੁਲਿਸ ਭੇਜੀ ਗਈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਥਾਣਿਆਂ 'ਚੋਂ ਫੋਨ ਕਰਾਏ ਗਏ ਡਰਾਉਣ ਦੇ ਲਈ।
ਹੂੰ
ਤੇ ਸਾਰਾ ਇੱਕ ਮਾਹੌਲ ਸਿਰਜਿਆ ਗਿਆ ਜਿਹਦੇ 'ਚ ਕੁਝ ਪੱਤਰਕਾਰ ਡਰੇ ਵੀ ਆ ਤੇ ਕੁਝ ਪੱਤਰਕਾਰਾਂ ਨੇ ਪੈਸਿਆਂ ਕਰਕੇ ਕੰਮ ਕੀਤਾ ਤੇ ਕੁਝ ਪੱਤਰਕਾਰਾਂ ਨੇ ਡਰ ਕੇ ਕੰਮ ਕੀਤਾ, ਪਰ ਬਹੁਤ ਸਾਰੇ ਮੈਂ ਸਮਝਦਾ ਕਿ ਲੋਕਾਂ ਨੂੰ ਸਮਝ ਆ ਗਈ ਤੇ ਹੌਲੀ ਹੌਲੀ ਹੁਣ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲੇ ਵੀ ਬਹੁਤ ਨੇ। ਲੋਕ ਡਰਦੇ ਨਹੀਂ ਇਦਾਂ ਡਰਾਉਣ ਦੀ ਥਾਂ।
ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਮਾਨਿਕ ਗੋਇਲ, ਜਿਨ੍ਹਾਂ ਨੇ ਮਾਲਵਿੰਦਰ ਮਾਲੀ ਉਹਨਾਂ ਦੀ ਗ੍ਰਿਫਤਾਰੀ ਦੇ ਬਾਬਤ ਕੰਪਲੇਨੈਂਟ ਦਾ ਜੋ ਪ੍ਰੋਫਾਈਲ ਹੈ ਉਹਦੇ ਬਾਰੇ ਸਾਨੂੰ ਦੱਸਿਆ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖੋ। ਧੰਨਵਾਦ।